ਇਸ ਸਮੇਂ ਅਸੀਂ ਮਕੋੜ ਸਾਹਿਬ ਮੌਜੂਦ ਹਾਂ, ਜਿੱਥੇ ਕਿ ਘੱਗਰ ਬਹੁਤ ਜ਼ਿਆਦਾ ਤੇਜ਼ ਹੋਇਆ ਹੋਇਆ ਹੈ ਤੇ ਆਪਣੇ ਉਫਾਨ ਤੇ ਲਗਾਤਾਰ ਵੱਧ ਰਿਹਾ ਹੈ ਤੇ ਤੇਜ਼ ਹੋ ਰਿਹਾ ਹੈ। ਕੱਲ੍ਹ ਨਾਲੋਂ ਜਦੋਂ ਮੈਂ ਮੌਜੂਦਾ ਅਧਿਕਾਰੀਆਂ ਨਾਲ ਗੱਲ ਕਰੀ ਤਾਂ ਉਹਨਾਂ ਨੇ ਦੱਸਿਆ ਕਿ 1 ਫੁੱਟ ਹੈ ਜਿਹੜਾ ਘੱਗਰ ਉਹ ਵਧਿਆ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਪਾਣੀ ਹੈ ਉਹ ਵੀ ਤੇਜ਼ ਹੋਇਆ। ਇਹ ਪੰਜਾਬ 'ਚ ਜਿਹੜੀਆਂ ਹੋ ਰਹੀਆਂ ਲਗਾਤਾਰ ਰਾਤ ਤੋਂ ਬਰਸਾਤਾਂ ਨੇ, ਉਹਨਾਂ ਕਰਕੇ ਵੀ ਘੱਗਰ ਦੇ ਵਿੱਚ ਪਾਣੀ ਵੱਧਦਾ, ਕਿਉਂਕਿ ਜਿੱਥੋਂ ਘੱਗਰ ਸ਼ੁਰੂ ਹੁੰਦਾ ਪਟਿਆਲੇ ਤੋਂ ਬਾਅਦ ਮਕੋੜ ਸਾਹਿਬ ਫੂਲਦ ਹੁੰਦਾ ਹੋਇਆ ਹਰਿਆਣੇ ਦੇ ਵਿੱਚ ਜਾਂਦਾ, ਤਾਂ ਇਹਦੇ ਵਿੱਚ ਬਹੁਤ ਸਾਰੇ ਚੋਅ ਤੇ ਸੂਏ ਜਾਂ ਨਾਲੇ ਜਿਹੜੇ ਆ ਕੇ ਬਰਸਾਤੀ ਪਾਣੀਆਂ ਦੇ ਮਿਲ ਜਾਂਦੇ ਨੇ, ਜਿਸ ਦੇ ਨਾਲ ਘੱਗਰ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਜ਼ਿਆਦਾ ਹੋ ਜਾਂਦਾ ਹੈ। ਜੇ ਮੌਜੂਦਾ ਦੇਖਿਆ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਮੌਜੂਦਾ 8 ਤੋਂ 9 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਹੜ੍ਹ ਆਏ ਹੋਏ ਨੇ ਤੇ ਸਾਰਾ ਪੰਜਾਬ ਇਸ ਸਮੇਂ ਹੜ੍ਹਾਂ ਦੇ ਪਾਣੀ ਨਾਲ ਜਿਹੜਾ ਪ੍ਰਭਾਵਿਤ ਹੈ। ਪਰ ਹੁਣ ਮੌਜੂਦਾ ਜੇ ਦੇਖੀਏ ਘੱਗਰ ਦੇ ਜਿਹੜੇ ਹਾਲਾਤ ਨੇ, ਘੱਗਰ 'ਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ ਮਕੋੜ ਸਾਹਿਬ ਤੋਂ ਫੂਲਦ ਦੇ ਵਿਚਕਾਰ ਦੇ ਪਿੰਡਾਂ ਦੀਆਂ ਨੇ, ਜਿੱਥੇ ਲੋਕ ਜਿਹੜਾ ਆਪ ਨੇ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜਾ ਲੋਕ ਆਪ ਹੰਬਲਾ ਮਾਰ ਰਹੇ ਆ। ਇੱਥੇ ਤੁਸੀਂ, ਮੈਂ ਲਗਾਤਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਓ। ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ ਨਹੀਂ ਮੌਜੂਦ। ਲੋਕ ਆਪਣੇ ਬਲਬੂਤੇ ਹੀ ਜਿਹੜਾ ਕੰਮ ਹੈ ਉਹ ਕਰ ਰਹੇ ਨੇ ਤੇ ਉਹ ਜਿਹੜੇ ਇਹ ਬੰਨ੍ਹ ਮਾਰ ਰਹੇ ਆ ਘੱਗਰ ਦੇ ਕੰਢਿਆਂ ਨੂੰ। ਘੱਗਰ ਦਾ ਇਹ ਜਿਹੜਾ ਕੰਢਾ ਕੁਝ ਸਮਾਂ ਪਹਿਲਾਂ ਹੀ ਇੱਥੋਂ ਖੁਰ ਗਿਆ ਸੀ ਜ਼ਿਆਦਾ ਪਾਣੀ ਹੋਣ ਕਰਕੇ, ਤਾਂ ਲੋਕ, ਪਿੰਡ ਦੇ ਲੋਕ ਆਪਣੇ ਸੀਮਿਤ ਸਾਧਨਾਂ ਦੇ ਨਾਲ ਘੱਗਰ ਦੇ ਕੰਢੇ ਤੇ ਆਉਂਦੇ ਨੇ। ਕੋਈ ਆਪਣੇ ਘਰੋਂ ਬੋਰੀਆਂ ਲੈ ਕੇ ਆਉਂਦਾ, ਕੋਈ ਕਹੀਆਂ ਲੈ ਕੇ ਆਉਂਦਾ ਤੇ ਉਹਦੇ ਵਿੱਚ ਮਿੱਟੀ ਭਰ ਕੇ ਉਹ ਬੰਨ੍ਹ ਦੇ ਉੱਤੇ ਮਾਰਦੇ ਨੇ। ਜਿਹੜਾ ਵੀ ਕੰਮ ਕੀਤਾ ਜਾਂਦਾ ਇਹਨਾਂ ਵੱਲੋਂ, ਕੋਈ ਵੀ ਸਰਕਾਰ ਨੂੰ, ਕੋਈ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਸਹਾਇਤਾ ਨਹੀਂ ਪ੍ਰੋਵਾਈਡ ਕੀਤੀ ਜਾਂਦੀ। ਜਿਹੜੇ ਵੀ ਕੰਮ ਕੀਤੇ ਆ ਇਹਨਾਂ ਨੇ, ਕੋਈ ਕਹੀ ਤੋਂ ਲੈ ਕੇ, ਬੋਰੀ ਤੋਂ ਲੈ ਕੇ ਜਾਂ ਕਿਸੇ ਥੈਲੇ ਤੋਂ ਲੈ ਕੇ, ਇਹ ਆਪਣੇ ਘਰਾਂ ਤੋਂ ਲੈ ਕੇ ਆਏ ਨੇ, ਕਿਉਂਕਿ ਕਿਸਾਨਾਂ ਨੂੰ ਖਦਸ਼ਾ ਹੈ ਵੀ ਜੇ ਇਹ ਟੁੱਟ ਗਿਆ ਤਾਂ ਜਿਹੜੀ ਉਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਹੈ ਉਹ ਬਰਬਾਦ ਹੋ ਜਾਊ ਤੇ ਖੜ੍ਹੀ ਫਸਲ ਤੁਹਾਨੂੰ ਪਤਾ ਜਦੋਂ ਬਰਬਾਦ ਹੁੰਦੀ ਹੈ ਤਾਂ ਬਹੁਤ ਸਾਰੇ ਆਪਣੇ ਨਾਲ ਘਾਟੇ ਲੈ ਕੇ ਆਉਂਦੀ ਹੈ। ਜਿਹੜਾ ਉਹ ਕਿਸਾਨ ਦੇ ਨਾਲ ਪਰਿਵਾਰ ਵੀ ਹੁੰਦਾ ਜਿਹੜਾ ਉਸੇ ਫਸਲ ਤੇ ਸੀਮਿਤ ਹੁੰਦਾ, ਜੇ ਉਹ ਆਊਗੀ ਤਾਂ ਉਹਨਾਂ ਦਾ ਜਿਹੜਾ ਰੋਜੀ ਰੋਟੀ ਹੈ ਉਹ ਚੱਲਦੀ ਹੈ। ਤੇ ਕਿਸਾਨ ਦੇ ਨਾਲ ਨਾਲ ਮਜ਼ਦੂਰ ਵੀ ਜਿਹੜਾ ਇੰਨੀ ਫਸਲਾਂ ਦੇ ਉੱਤੇ ਜਿਹੜਾ ਉਹਨੂੰ ਆਸ ਹੁੰਦੀ ਹੈ, ਜੇ ਕਿਸਾਨ ਲਵੇ ਚਾਰ ਪੈਸੇ ਆਉਣਗੇ ਤਾਂ ਸਾਰਿਆਂ ਲਵੇ ਉਸ ਤੋਂ ਹੀ ਅੱਗੇ ਜਿਹੜਾ ਇਹ ਇੱਕ ਕਿੱਤਾ ਇਹ ਚੱਲਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਫੂਲਦ ਦੇ ਵਿੱਚ ਲਗਾਤਾਰ ਲੋਕ ਨੇ ਜਿਹੜੇ ਉਹ ਹੜ੍ਹਾਂ ਨੂੰ ਬੰਨ੍ਹ ਮਾਰਦੇ ਹੋਏ। ਇਹ ਕਿਹਾ ਜਾਂਦਾ ਪੰਜਾਬ 'ਚ ਵੀ ਜਿਹੜੇ ਲੋਕ ਹੁੰਦੇ ਆ ਉਹ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਤੇ ਪਾਵਰਫੁੱਲ ਹੁੰਦੇ ਆ, ਉਹਨਾਂ ਦੇ ਸਾਹਮਣੇ ਕੋਈ ਵੀ ਜਿਹੜੇ ਦਰਿਆ ਆ ਉਹ ਹਾਰ ਜਾਂਦੇ ਆ। ਇਹ ਲੋਕ ਪਿੰਡ ਦੇ ਜਿਹੜੇ ਮਿਹਨਤਕਸ਼ ਲੋਕ ਆ ਉਹ ਦਿਖਾਉਂਦੇ ਹੋਏ ਵੀ ਲੋਕਾਂ ਤੋਂ ਉੱਪਰ ਕੁਛ ਨਹੀਂ ਹੈ, ਕਿਸੇ ਵੀ ਹੜ੍ਹ ਨੂੰ ਬੰਨ੍ਹ ਮਾਰ ਸਕਦੇ ਆ ਤੇ ਕਿਸੇ ਵੀ ਪਾਣੀ ਨੂੰ ਰੋਕ ਸਕਦੇ ਆ। ਸਾਹਮਣੇ ਲਾਈਵ ਤਸਵੀਰਾਂ ਨੇ ਜਿਹੜੇ ਲੋਕ ਆਪ ਮਿਹਨਤ ਦੇ ਨਾਲ ਲੱਗੇ ਹੋਏ ਆ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਇਹਨਾਂ ਨੂੰ ਕੋਈ ਵੀ ਹਲੇ ਤੱਕ ਕੋਈ ਸਹਾਇਤਾ ਨਹੀਂ ਦਿੱਤੀ। ਕੋਈ ਇੱਥੇ NDRF ਦੀ ਟੀਮ ਨਹੀਂ, ਕੋਈ ਕਿਸ਼ਤੀ ਨਹੀਂ ਹੈਗੀ। ਤੇ ਸਾਹਮਣੇ ਅੱਜ ਮੌਜੂਦਾ ਭਗਵੰਤ ਮਾਨ ਵੀ ਆਏ, ਆਉਣਾ ਸੀ ਉਹਨਾਂ ਨੇ, ਪਰ ਉਹ ਆਪਣਾ ਮੌਕੇ ਤੇ ਦੌਰਾ ਕੈਂਸਲ ਕਰ ਗਏ। ਤੇ ਗੋਇਲ ਜਿਹੜੇ ਇੱਥੋਂ ਮੌਜੂਦਾ MLA ਨੇ ਤੇ ਮੰਤਰੀ ਵੀ ਨੇ, ਉਹ ਆ ਕੇ ਪੁਲ ਤੋਂ ਮਕੋੜ ਸਾਹਿਬ ਦੇ ਤੋਂ ਮੁੜ ਜਾਂਦੇ ਆ, ਪਰ ਆ ਕੇ ਉਹਨਾਂ ਨੇ ਕੰਢਿਆਂ ਦਾ ਕੋਈ ਦੌਰਾ ਨਹੀਂ ਕੀਤਾ। ਜੇ ਉਹ ਦੌਰਾ ਕਰਦੇ, ਉਹਨਾਂ ਨੂੰ ਜਿਹੜੀ ਅਸਲੀਅਤ ਸੀ ਇਹ ਘੱਗਰ ਦਰਿਆ ਦੀ ਉਹ ਪਤਾ ਲੱਗਦੀ ਤੇ ਕਿਤੇ ਨਾ ਕਿਤੇ ਉਹ ਕੋਈ ਨਾ ਕੋਈ ਕੰਮ ਜਿਹੜਾ ਘੱਗਰ ਦੇ ਦਰਿਆ ਦੇ ਕੰਢਿਆਂ ਵਾਸਤੇ ਕਰਕੇ ਜਾਂਦੇ। ਪਰ ਮੰਤਰੀ ਲੱਗਦਾ ਇਕੱਲਾ ਫੋਟੋਆਂ ਖਿਚਾਉਣ ਦੇ ਵਾਸਤੇ ਹੀ ਘੱਗਰ ਤੇ ਆਉਂਦੇ ਆ, ਤਾਂ ਉਹਨਾਂ ਦਾ ਇੱਕ ਸੋਸ਼ਲ ਮੀਡੀਆ ਹੈਂਡਲ ਹੈ ਜਿਹੜਾ ਉਹ ਚੱਲਦਾ ਰਹੇ, ਉਹ ਦਿਖਾਉਂਦੇ ਰਹਿਣ ਵੀ ਇਹ ਅਸੀਂ ਬਹੁਤ ਲੋਕ ਪੱਖੀ ਹਾਂ। ਪਰ ਸਾਹਮਣੇ ਲੋਕਾਂ ਨੇ ਆਪ ਹੀ ਮੂਹਰੇ ਹੋ ਕੇ ਤੇ ਸਾਹਮਣੇ ਆ ਕੇ ਆਪਣੇ ਜਿਹੜੇ ਖੇਤਾਂ ਦੀ ਰਾਖੀ ਕੀਤੀ ਹੈ। ਧੰਨਵਾਦ। ਮੈਂ ਲਖਵਿੰਦਰ ਸਿੰਘ, ਹੋਰ ਘੱਗਰ ਦੀ ਅਪਡੇਟ ਦੇਖਣ ਲਈ The Mike Report ਦੇ ਨਾਲ ਜੁੜੇ ਰਹੋ। ਧੰਨਵਾਦ।